ਸਤਿ ਸ਼੍ਰੀ ਅਕਾਲ ਵਿਊਅਰਸ, ਮੈਂ ਹਾਂ Dr. Abhinav Mehta, Ayushveda hospital, urban estate phase 1, Jalandhar ਤੋਂ। ਪਾਈਲਸ, ਫਿਸਚੂਲਾ, ਭਗੰਦਰ ਜਾਂ Bawasir, ਇਸ ਤਰ੍ਹਾਂ ਦੇ ਜਿੰਨੇ ਵੀ ਐਨੋਰੈਕਟਲ, ਮਤਲਬ ਗੁਦਾ ਮਾਰਗ ਨਾਲ ਰਿਲੇਟਡ ਰੋਗ ਹੈ, ਉਹਨਾਂ ਦਾ ਰੂਟ ਕਾਜ਼ ਜਦੋਂ ਅਸੀਂ ਦੇਖਦੇ ਹਾਂ ਪੇਸ਼ੈਂਟ ਦੀ ਤਸੀਰ ਵਿੱਚ ਤੇ ਪਿੱਤ ਵਧਿਆ ਆਂਦਾ ਹਮੇਸ਼ਾ। ਪਿੱਤ ਵਧਣ ਵਾਲੀਆਂ ਚੀਜ਼ਾਂ ਦਾ ਜਦੋਂ ਅਸੀਂ ਖਾਣ ਪੀਣ ਵਿੱਚ ਪਰਹੇਜ਼ ਦੱਸਦੇ ਹਾਂ ਪੇਸ਼ੈਂਟ ਨੂੰ, ਫਿਰ ਉਹਦੇ ਨਾਲ ਇਹਨਾਂ ਚੀਜ਼ਾਂ ਵਿੱਚ ਕਾਫੀ ਸੁਧਾਰ ਦਿਖਦਾ। ਕੁਝ ਖਾਣ ਵਾਸਤੇ ਆਯੁਰਵੈਦਿਕ ਮੈਡੀਸਿਨ ਦਿੰਦੇ ਆ, ਜਿਹਦੇ ਨਾਲ Bawasir, ਭਗੰਦਰ, ਫਿਸ਼ਰ, ਇਸ ਤਰ੍ਹਾਂ ਦੀ ਪ੍ਰੋਬਲਮਸ ਬਿਲਕੁਲ ਜੜੋਂ ਖਤਮ ਹੋ ਜਾਂਦੀਆਂ। ਕਈ ਵਾਰ ਸਾਨੂੰ ਕਸ਼ਾਰ ਸੂਤਰ ਵਿਧੀ ਦਾ ਹੈਲਪ ਲੈਣੀ ਪੈਂਦੀ ਹੈ ਫਿਸ਼ਰਸ ਵਾਸਤੇ ਜਾਂ ਫਿਰ ਭਗੰਦਰ ਵਾਸਤੇ, ਜਿਹਨੂੰ ਫਿਸਚੂਲਾ ਕਹਿੰਦੇ ਆ। ਪਰ ਜਿਹੜੀ Bawasir ਹੈ, ਇਹਦਾ ਪਰਮਾਨੈਂਟ ਸੋਲੂਸ਼ਨ ਹੁੰਦਾ ਆਯੁਰਵੈਦਿਕ ਮੈਡੀਸਨ ਨਾਲ। ਤੁਸੀਂ ਸੁਣਿਆ ਹੋਗਾ, ਕਾਫੀ ਪੇਸ਼ੈਂਟਸ ਨੇ Bawasir ਜਾਂ ਪਾਇਲਸ ਵਾਸਤੇ ਐਲੋਪੈਥਿਕ ਸਰਜਨਸ ਕੋਲ ਆਪਰੇਸ਼ਨ ਕਰਵਾਏ ਹੁੰਦੇ ਆ। ਉਹ ਵੀ ਆਪਣੀ ਜਗ੍ਹਾ ਸਹੀ ਹੈ, ਪਰ ਕਈ ਵਾਰ ਸਰਜਨਸ ਜਦੋਂ ਸਰਜਰੀ ਕਰ ਦਿੰਦੇ ਆ, ਫਿਰ ਵੀ ਕੁਝ ਮਹੀਨਿਆਂ ਬਾਅਦ, ਕੁਝ ਸਾਲ ਬਾਅਦ ਪ੍ਰੋਬਲਮ ਦੁਬਾਰਾ ਵਾਪਸ ਆ ਜਾਂਦੀ ਹੈ, ਕਿਉਂਕਿ ਅਸੀਂ ਪੇਸ਼ੈਂਟ ਦੀ ਤਸੀਰ ਨਹੀਂ ਸਹੀ ਕੀਤੀ ਹੁੰਦੀ। ਜਦੋਂ ਅਸੀਂ ਨਬਜ਼ ਦੇਖਦੇ ਹਾਂ, ਉਹਨਾਂ ਦਾ ਖਾਣ ਪੀਣ ਉਹਨਾਂ ਦੀ ਤਸੀਰ ਦੇ ਹਿਸਾਬ ਨਾਲ ਬੈਲੈਂਸ ਕਰ ਦਿੰਦੇ ਆ, ਜਿਹਦੇ ਵਿੱਚ ਲਾਲ ਮਿਰਚ, ਅਚਾਰ, ਚਾਹ, ਕੌਫੀ, ਸ਼ਿਮਲਾ ਮਿਰਚ, ਕਰੇਲੇ, ਤਲੀਆਂ ਚੀਜ਼ਾਂ, ਪੈਕਡ ਫੂਡ, ਇਹ ਸਾਰੀਆਂ ਚੀਜ਼ਾਂ, ਮੈਦੇ ਦੀ ਬਣੀਆਂ ਚੀਜ਼ਾਂ ਅਸੀਂ ਪੇਸ਼ੈਂਟ ਦੀਆਂ ਬੰਦ ਕਰਾ ਦਿੰਦੇ ਹਾਂ ਖਾਣੇ ਵਿੱਚ ਤੇ ਉਹਨਾਂ ਦੇ ਖਾਣੇ ਵਿੱਚ ਫਾਈਬਰ ਕੰਟੈਂਟ ਵਧਾ ਦਿੰਦੇ ਹਾਂ, whole grains, millets, whole wheat, ਇਸ ਤਰ੍ਹਾਂ ਦੇ ਕੁਝ ਤਬਦੀਲੀਆਂ ਦੱਸਦੇ ਹਾਂ ਤੇ ਪੇਸ਼ੈਂਟ ਨੂੰ ਆਉਣ ਵਾਲੇ ਟਾਈਮ 'ਚ ਕਦੀ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਕਿਤੇ ਆਉਂਦੀ ਵੀ ਹੈ ਤੇ ਆਯੁਰਵੈਦਿਕ ਮੈਡੀਸਿਨਸ ਦੇ ਨਾਲ ਪ੍ਰੋਬਲਮ ਬਿਲਕੁਲ ਜੜੋਂ ਖਤਮ ਹੋ ਸਕਦੀ ਹੈ। ਤੁਸੀਂ ਮਿਲ ਸਕਦੇ ਹੋ ਅਰਬਨ ਐਸਟੇਟ ਫੇਸ 1 ਜਲੰਧਰ, ਸਵੇਰ 9 ਤੋਂ ਸ਼ਾਮ 8 ਵਜੇ ਤੱਕ। ਸਤਿ ਸ਼੍ਰੀ ਅਕਾਲ।